ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ 411ਵਾਂ ਸ਼ਹੀਦੀ ਦਿਹਾੜਾ ਪੰਜਾਬ ਭਰ ਦੇ ਵਿੱਚ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਜਲੰਧਰ ਦੇ ਗੁਰਦੁਆਰਾ ਸੈਂਟਰਲ ਟਾਊਨ 'ਚ ਦੀਵਾਨ ਸਜਾਏ ਗਏ। ਸੰਗਤਾਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਈਆਂ ਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। Punjab Kesari centre of chess excellence ਵੱਲੋਂ ਕਰਵਾਈ ਗਈ 2 ਦਿਨਾਂ ਜ਼ਿਲ੍ਹਾ ਜਲੰਧਰ ਓਪਨ ਚੈਸ ਚੈਂਪੀਅਨਸ਼ਿਪ ਸਮਾਪਤ ਹੋ ਗਈ ਹੈ। ਇਸ ਚੈਂਪੀਅਨਸ਼ਿਪ ਦੇ ਵਿੱਚ ਕਰੀਬ 209 ਪ੍ਰਤੀਯੋਗੀਆਂ ਨੇ ਸ਼ਤਰੰਜ ਦੀ ਬਿਸਾਤ ਤੇ ਆਪਣੇ ਦਿਮਾਗ ਦੇ ਘੋੜੇ ਦੌੜਾਏ। ਮੁਕਾਬਲੇ 'ਚ ਬਿਹਤਰੀਨ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਅਨਮੋਲ ਭਗਤ ਨੇ ਪਹਿਲਾ ਸਥਾਨ ਹਾਸਲ ਕੀਤਾ। ਆਪੋ ਆਪਣੀ ਕੈਟਾਗਰੀ 'ਚ ਜੇਤੂਆਂ ਨੂੰ ਟਰਾਫੀਆਂ ਦੇ ਕੇ ਉਹਨਾਂ ਦਾ ਹੌਸਲਾ ਵਧਾਇਆ ਗਿਆ।
आज का कंपटीशन अच्छा हुआ, 2 दिन का अरेंजमेंट अच्छा था, 209 प्लेयर खेले यहाँ पे और खाने का भी अच्छा था। मेरी ओवरऑल फर्स्ट पोजीशन आई। बहुत अच्छा लगा है, इतना अच्छा टूर्नामेंट पहले कभी नहीं कराया गया और ये पंजाब केसरी की तरफ से है और जो फर्स्ट 10 प्लेयर्स हैं वो नेशनल, वो स्टेट खेलने जाएंगे।
ਜਲੰਧਰ ਦੇ ਸੋਢਲ ਏਰੀਆ 'ਚ ਇੱਕ ਵਿਅਕਤੀ ਨੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੀ ਪਹਿਚਾਣ ਦਿਆਨੰਦ ਦੇ ਰੂਪ ਵਿੱਚ ਹੋਈ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਮੌਤ ਦੇ ਅਸਲ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ। ਮ੍ਰਿਤਕ ਵਿਅਕਤੀ ਬਿਹਾਰ ਦਾ ਰਹਿਣ ਵਾਲਾ ਸੀ, ਜੋ ਕਿ ਕੁਝ ਦਿਨ ਪਹਿਲਾਂ ਹੀ ਇੱਥੇ ਕਿਰਾਏ ਤੇ ਰਹਿਣ ਲਈ ਆਇਆ ਸੀ।
ਮਾਈਗ੍ਰੈਂਟ ਆ, ਉਹ ਇੱਥੇ ਰਹਿੰਦਾ ਸੀ। 5-6 ਦਿਨ ਪਹਿਲਾਂ ਹੀ ਇਸ ਲੋਕੈਲਿਟੀ 'ਚ ਆਇਆ ਸੀਗਾ ਤੇ ਹੁਣ ਸਾਨੂੰ ਪਤਾ ਲੱਗਿਆ ਵੀ ਇਹਦੀ ਨਾ ਇੱਕ ਇਹਦੀ ਵਾਈਫ ਜਿਹੜੀ ਬਿਹਾਰ 'ਚ ਸੀਗੀ, ਉਹਨੇ ਸੁਸਾਈਡ ਕਰ ਲਈ ਸੀਗੀ ਅੱਗ ਨਾਲ ਕਿਤੇ ਬਰਨ ਕੇਸ ਕਰਕੇ। ਉਹਦੇ ਕਰਕੇ ਡਿਪਰੈਸ਼ਨ 'ਚ ਰਹਿੰਦਾ ਸੀਗਾ। ਬਟ ਹਾਲੇ ਸਾਨੂੰ ਜਿਹੜੇ ਆ ਇਹਦਾ ਐਗਜ਼ੈਕਟਲੀ ਰੀਜ਼ਨ ਨਹੀਂ ਪਤਾ ਲੱਗਿਆ। ਇਹਦੇ ਵਾਰਸ ਆਉਂਦੇ ਆ, ਫਿਰ ਅਸੀਂ ਉਹਨਾਂ ਦੀ ਪ੍ਰੋਸੀਡਿੰਗ ਕਰਦੇ ਆ।
ਜਲੰਧਰ ਦੇ ਥਾਣਾ ਨੰਬਰ 1 ਦੀ ਪੁਲਿਸ ਨੇ ਨਸ਼ੀਲੇ ਟੀਕਿਆਂ ਤੇ ਸ਼ਰਾਬ ਸਮੇਤ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਪੁਲਿਸ ਨੇ ਆਰੋਪੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲੰਧਰ ਬੁਲੇਟਿਨ ਚ ਇੰਨਾ ਹੀ, ਪਰ ਲਗਾਤਾਰ ਅਪਡੇਟ ਰਹਿਣ ਲਈ ਤੁਸੀਂ ਦੇਖਦੇ ਰਹੋ Jagbani ਟੀਵੀ।